ਸਤਿ ਸ਼੍ਰੀ ਅਕਾਲ ਜੀ। ਇਹ ਹੁਣ ਆਪਣਾ ਹੋ ਗਿਆ ਡਿਨਰ ਦਾ ਟਾਈਮ ਤੇ ਸਾਗ ਸੂਗ ਆਪਾਂ ਬਾਹਰੇ ਬਣਾ ਲਿਆ ਸੀ ਚੁੱਲ੍ਹੇ ਤੇ, ਤੇ ਹੁਣ ਰੋਟੀਆਂ ਫਿਰ ਧੁੰਦ ਜਿਹੀ ਬੜੀ ਡਿੱਗ ਗਈ ਸੀ ਬਾਹਰ, ਠੰਡ ਲੱਗਣ ਡਈ ਸੀ ਤੇ ਮੈਂ ਕਿਹਾ ਰੋਟੀਆਂ ਇੱਥੇ ਬਣਾ ਲੈਂਦੇ ਅੰਦਰ ਗੈਸ ਤੇ। ਤੇ ਸਰ ਕਹਿੰਦੇ ਸੀ ਵੀ ਮੱਕੀ ਦੀ ਰੋਟੀ ਬਣਾ ਲਓ। ਮੈਂ ਕਿਹਾ ਚਲੋ ਕੋਈ ਨਹੀਂ, ਮੱਕੀ ਦੀ ਬਣਾ ਲੈਂਦੇ ਹਾਂ। ਬੱਚਿਆਂ ਖਾਣੀ ਆ ਕਣਕ ਦੀ, ਉਹਨਾਂ ਲਈ ਕਣਕ ਦਾ ਆਟਾ ਗੁੰਨ ਲਿਆ ਵਾ। ਤੇ ਮੈਂ ਚਲੋ ਇੱਦਾਂ ਹੀ ਫੁਲਕੇ ਬਣਾ ਲੈਂਦੇ ਹਾਂ ਆਪਾਂ। ਵਾਹਿਗੁਰੂ ਸਾਰਿਆਂ ਨੂੰ ਰਿਜ਼ਕ ਦੇਵੇ ਸੱਚੇ ਪਾਤਸ਼ਾਹ ਮਹਾਰਾਜ। ਇਹ ਆ ਰਿਜ਼ਕ ਲਈ ਸਾਰੇ ਦੇਸੀ ਪਰਦੇਸੀ ਭੱਜੇ ਫਿਰਦੇ ਭੈਣ ਭਰਾ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਇਹ ਆ ਵੀ ਸਾਗ ਨਾਲ ਮੱਕੀ ਦੇ ਫੁਲਕੇ ਟੇਸਟੀ ਲੱਗਦੇ ਆ, ਨਾਲ ਦਹੀਂ ਹੋਵੇ, ਮੱਕੀ ਦੇ ਫੁਲਕੇ ਹੋਣ ਤੇ ਸਾਗ ਦਾ ਹੋਰ ਕਮਾਲ ਜਿਹੜਾ ਵੱਧ ਜਾਂਦਾ। ਮੱਕੀ ਦੇ ਫੁਲਕੇ ਆਪਾਂ ਬਣਾ ਬਣਾ ਕੇ ਰੱਖ ਲੈਂਦੇ ਹਾਂ ਤੇ ਫਿਰ ਨਾਲੋਂ ਨਾਲ ਪਕਾ ਪਕਾ ਕੇ ਤੇ ਫੜਾਈ ਜਾਵਾਂਗੇ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਮਹਾਰਾਜ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੇ ਜਾਣੇ ਟੀ ਵੀ 'ਚ ਵੜੇ ਆ। ਬਸ ਆਹ ਦੋ ਤਿੰਨ ਦਿਨ ਬੱਚਿਆਂ ਨੇ ਉੱਦਣ ਹੀ ਆਪਣਾ ਆਉਂਦਿਆਂ ਕੰਮ ਕੁੰਮ ਨਿਬੇੜ ਲਿਆ ਸੀ ਸਕੂਲ ਦਾ, ਤੇ ਅਸੀਂ ਦੋ ਤਿੰਨ ਦਿਨ ਹੁਣ ਆਪਣਾ ਮੌਜ ਮਸਤੀ ਜਿਹੀ ਗੁਜ਼ਾਰਨੇ ਆ। ਵਾਹਿਗੁਰੂ ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਲਓ ਜੀ, ਆਹ ਆਪਣਾ ਸਾਗ ਬਣਿਆ। ਆਪਾਂ ਅੱਜ ਲਸਣ ਤੇ ਅਦਰਕ ਪਾਇਆ ਰੱਜ ਕੇ, ਹਨੇਰੇ ਦਾ ਕਰਕੇ ਨਾ ਸਾਗ ਦਾ ਰੰਗ ਚਿੱਟਾ ਚਿੱਟਾ ਲੱਗਣ ਡਿਆ ਵਾ। ਇਹ ਆ ਵੇਖੋ, ਜਦੋਂ ਥੋੜ੍ਹਾ ਜਿਹਾ ਕੈਮਰੇ ਦਾ ਠੀਕ ਹੁੰਦਾ ਫੋਕਸ ਜਿਹਾ ਵਿੱਚੋਂ ਫਿਰ ਗ੍ਰੀਨ ਜਿਹਾ ਦਿਖਦਾ। ਤੇ ਆਹ ਆਪਾਂ ਤਿੰਨ ਚਾਰ ਮੱਕੀ ਦੇ ਫੁਲਕੇ ਬਣਾ ਲਏ ਆ ਨਾਲ। ਤੇ ਆਹ ਆਪਾਂ ਅੱਜ ਜਿਹੜਾ ਦੇਸੀ ਘਿਓ ਬਣਾਇਆ ਵਾ, ਹੁਣ ਇਹ ਸਾਰਾ ਚੱਲੂਗਾ ਖਾਣ ਪੀਣ। ਚਲੋ ਵਾਹਿਗੁਰੂ ਸਾਰਿਆਂ ਨੂੰ ਭਾਈ ਰਿਜ਼ਕ ਦੇਵੇ ਘਰੋਂ ਘਰੀ ਸੱਚੇ ਪਾਤਸ਼ਾਹ ਮਹਾਰਾਜ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਲਓ ਵੀ ਸ਼ੁਰੂ ਹੋ ਗਏ ਫੁਲਕੇ ਬਣਨੇ ਤੇ ਸਾਗ ਹੋ ਗਿਆ ਸੀ ਠੰਡਾ, ਮੈਂ ਕਿਹਾ ਚਲੋ ਕੋਈ ਗਰਮ ਕਰ ਲਈਏ ਸਾਗ।
ਵਾਹਿਗੁਰੂ। ਮੱਕੀ ਦਾ ਆਟਾ ਜੇ ਖਰਵੜਾ ਜਿਹਾ ਲੱਗੇ ਨਾ, ਤੇ ਉਹ 'ਚ ਥੋੜ੍ਹਾ ਜਿਹਾ ਕਣਕ ਦਾ ਆਟਾ ਮਿਲਾ ਲਈਦਾ ਵਾ, ਫਿਰ ਥੋੜ੍ਹਾ ਲੇਸਦਾਰ ਜਿਹਾ ਹੋ ਜਾਂਦਾ ਅਤੇ ਰੋਟੀ ਵਧੀਆ ਬਣ ਜਾਂਦੀ ਆ। ਅਤੇ ਹਮੇਸ਼ਾ ਜਿਹੜਾ ਮੱਕੀ ਦਾ ਆਟਾ ਨਾ ਗਰਮ ਪਾਣੀ ਨਾਲ ਹੀ ਗੁੰਨਣਾ ਚਾਹੀਦਾ ਵਾ, ਠੰਡੇ ਪਾਣੀ ਨਾਲ ਰੋਟੀ ਨਹੀਂ ਬਣਦੀ। ਗਰਮ ਪਾਣੀ ਨਾਲ ਆਟਾ ਮਲੀਏ ਤਾਂ ਰੋਟੀ ਬੜੀ ਸੋਹਣੀ ਬਣਦੀ ਹੈ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਇਹ ਆ ਵੀ ਇਹਨੂੰ ਬਣਾਉਣ 'ਤੇ ਨਾ ਟਾਈਮ ਵੀ ਲੱਗਦਾ, ਜ਼ੋਰ ਵੀ ਲੱਗਦਾ, ਇਹਨੂੰ ਆਟੇ ਨੂੰ ਬੜਾ ਮਲਣਾ ਪੈਂਦਾ, ਫਿਰ ਰੋਟੀ ਵਧੀਆ ਬਣਦੀ ਆ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਪ੍ਰਸ਼ਾਦਾ ਹੋ ਗਿਆ ਤਿਆਰ ਤੇ ਆਪਾਂ ਹੁਣ ਇਹ ਫੜਾ ਆਉਂਦੇ ਹਾਂ। ਵਾਹਿਗੁਰੂ ਸਾਰਿਆਂ ਨੂੰ ਰਿਜ਼ਕ ਦੇਵੇ ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ ਵਾਹਿਗੁਰੂ। ਸਤਿਨਾਮ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸੱਚੇ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸੱਚੇ ਪਾਤਸ਼ਾਹ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਲਓ ਜੀ, ਇਹ ਸੀ ਆਪਣਾ ਛੋਟਾ ਜਿਹਾ dinner vlog। ਮੈਂ ਕਿਹਾ ਵੀ ਆਪਾਂ ਦੱਸ ਦਈਏ ਵੀ ਅਸੀਂ ਫੁਲਕੇ ਬਣਾਏ ਮੱਕੀ ਦੇ ਸਾਗ ਦੇ ਨਾਲ ਤੇ ਖਾਧੇ ਸਾਰੇ ਜੀਆਂ ਨੇ, ਤੇ ਅੰਦਰ ਚੱਲ ਰਿਹਾ ਖਾਣਾ ਦਾਣਾ, ਤੇ ਬਸ ਆ ਨਿੱਕਾ ਜਿਹਾ ਆਪਣਾ ਵਲੌਗ ਬਣਾ ਲਿਆ ਆਪਾਂ ਡਿਨਰ ਦਾ। ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਦੀ ਸੁੱਖਾਂ ਭਰੀ ਰਾਤ ਲੰਘਾਵੇ ਤੇ ਸੁੱਖਾਂ ਭਰਿਆ ਦਿਨ ਚੜਾਵੇ। ਸੱਚੇ ਪਾਤਸ਼ਾਹ ਜੀ ਨਵੇਂ ਨਰੋਏ ਰਹਿਣ। ਵਾਹਿਗੁਰੂ ਬਾਹਰਲੀਆਂ ਬਰੂਹਾਂ ਤਾਈਂ ਰਿਜ਼ਕ ਦੇਵੇ। ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਆਪਾਂ ਫਿਰ ਨੈਕਸਟ ਵਲੌਗ ਵਿੱਚ। ਰੱਬ ਰਾਖਾ ਜੀ।